ਦੇਖੋ, ਮੈਂ ਬਹੁਤ ਹੀ ਅੱਛਾ ਪ੍ਰਦਰਸ਼ਨ ਹੈ, ਬੜਾ ਅੱਛਾ ਐਗਜ਼ੀਬਿਸ਼ਨ ਕੀਤੀ ਹੈ ਔਰ ਬੜਾ ਅੱਛੇ ਪ੍ਰੋਡਕਟ ਨੇ ਔਰ ਮੈਂ ਸਮਝਦਾ ਇਹਦੇ ਨਾਲ ਲੁਧਿਆਣਾ ਨੂੰ ਨਵੀਂ ਸ਼ਾਨ ਮਿਲੇਗੀ, ਗਾਹਕ ਆਉਣਗੇ, ਗਰੋਥ ਹੋਏਗੀ ਔਰ ਜੋ ਲੁਧਿਆਣਾ ਮਸ਼ਹੂਰ ਹੈ ਹੌਜ਼ਰੀ ਲਈ, ਟੈਕਸਟਾਈਲ ਲਈ, ਨਿਟਵੇਅਰ ਲਈ, ਉਹ ਉਹਨੂੰ ਸ਼ੋਕੇਸ ਕਰਨਾ ਬਹੁਤ ਜ਼ਰੂਰੀ ਸੀ ਔਰ ਬਹੁਤ ਹੀ ਚੰਗੇ ਤਰੀਕੇ ਨਾਲ ਸ਼ੋਕੇਸ ਕੀਤਾ ਹੈ। ਔਰ ਮੈਂ ਜੋ ਵੀ ਇਹਨਾਂ ਨੇ ਜੋ ਉਪਰਾਲੇ ਨੇ, ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ ਔਰ ਮੈਨੂੰ ਪੂਰੀ ਉਮੀਦ ਹੈ ਕਿ ਕਾਰੋਬਾਰ ਵੀ ਵਧੇਗਾ, ਨਾਮ ਵੀ ਵਧੇਗਾ, ਬ੍ਰਾਂਡ ਵੀ ਆਏਗਾ ਔਰ ਲੁਧਿਆਣਾ ਦਾ ਨਾਮ ਵੀ ਹੋਏਗਾ ਔਰ ਪੰਜਾਬ ਦਾ ਨਾਮ ਵੀ ਹੋਏਗਾ।
ਸਰ, ਚਾਈਨਾ ਨਾਲ ਕਾਫੀ ਜਿਹੜਾ ਵਾ ਕੰਪੀਟੀਸ਼ਨ ਚੱਲ ਰਿਹਾ, ਕ- ਚਾਈਨਾ ਦੇ ਪ੍ਰੋਡਕਟਸ, ਇਸ ਇਸ ਤਰ੍ਹਾਂ ਦੀ ਐਗਜੀਬਿਸ਼ਨ ਕਿੰਨੀ ਕੁ ਲਾਹੇਵੰਦ ਹੁੰਦੀ ਹੈ ਕਿ ਮਤਲਬ ਕਿ ਚਾਈਨਾ ਨੂੰ ਟੱਕਰ ਦੇਣ ਵਾਸਤੇ ਪੰਜਾਬ ਮੇਕ ਇਨ ਇੰਡੀਆ ਨੂੰ?
ਮੇਕ ਇਨ ਇੰਡੀਆ ਦਾ ਨਾਰਾ ਹੈਗਾ ਵਾ ਉਸ ਨੂੰ।
ਦੇਖੋ, ਪੰਜਾਬੀ ਤਾਂ ਹਰ ਇੱਕ ਕਿਸਮ ਦੇ ਜੁਝਾਰੂ ਹੈ, ਉਹ ਕੋਈ ਕੋਈ ਕੰਪੀਟੀਸ਼ਨ ਸਮਝਦਾ ਹੀ ਨਹੀਂ।
ਹੂੰ ਬਿਲਕੁਲ।
ਔਰ ਸ਼ੁਰੂ ਤੋਂ ਹੀ ਲੁਧਿਆਣੇ ਨੇ ਬੜੀ ਆਪਣੇ ਆਪ 'ਚ ਮੱਲ ਮਾਰੀ ਹੈ, ਚਾਹੇ ਉਹ ਲਾਈਟ ਇੰਜੀਨੀਅਰਿੰਗ ਰਹੀ, ਚਾਹੇ ਉਹ ਟੈਕਸਟਾਈਲ ਰਹੀ, ਚਾਹੇ ਵੂਲਨ ਰਿਹਾ। ਲੁਧਿਆਣੇ ਦੀ ਆਪਣੀ ਇੱਕ ਸ਼ਾਨ ਹੈ। ਲੁਧਿਆਣੇ ਦੇ ਲੋਕ ਬਹੁਤ ਮਿਹਨਤੀ ਨੇ ਔਰ ਇਹ ਬਹੁਤ ਉਹਨੂੰ ਕੋਈ ਚਾਈਨਾ ਦਾ ਫਰਕ ਨਹੀਂ ਪੈਂਦਾ।
ਸਰ, ਹੁਣ ਅ, ਸਰਕਾਰ ਨਾਲ ਜੁੜੇ ਹੋ ਤੁਸੀਂ, ਐਗਜੀਬਿਸ਼ਨ ਸੈਂਟਰ ਨੂੰ ਲੈ ਕੇ ਬੜੀ ਚੱਲ ਰਹੀ ਹੈ, ਐਗਜੀਬਿਸ਼ਨ ਸੈਂਟਰ ਦੀ ਇੱਕ ਮੰਗ ਹੈ ਲੁਧਿਆਣੇ ਦੀ, ਇੱਕ ਇੱਕ ਪਲੇਸ ਹੋਣਾ ਚਾਹੀਦਾ ਜਿੱਥੇ ਅ, ਐਗਜ਼ੀ
ਲੁਧਿਆਣਾ ਐਗਜੀਬਿਸ਼ਨ ਸੈਂਟਰ।
ਸਾਡੇ ਮਾਨਯੋਗ ਇੰਡਸਟਰੀ ਮਿਨਿਸਟਰ ਦਾ ਕੁਝ ਦਿਨ ਪਹਿਲਾਂ ਹੀ ਇਹ ਵਾਅਦਾ ਵੀ ਸੀ ਔਰ ਬਿਆਨ ਵੀ ਸੀ ਕਿ ਬਹੁਤ ਵਧੀਆ ਇੱਥੇ ਐਗਜ਼ੀਬਿਸ਼ਨ ਸੈਂਟਰ, ਕਨਵੋਕੇਸ਼ਨ ਸੈਂਟਰ ਤੇ ਬੜਾ ਕਨਵੈਨਸ਼ਨ ਸੈਂਟਰ ਬਣਾਉਣ ਦੀ ਉਹਨਾਂ ਦਾ ਲਾਹਾ ਹੈ।
ਹੂੰ
ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਉਹ ਪੰਜਾਬ ਲਈ ਕੰਮ ਕਰ ਰਹੇ ਨੇ ਔਰ ਜਿਸ ਲਾਹੇ ਨਾਲ ਉਹ ਲੁਧਿਆਣੇ ਲਈ ਕੰਮ ਕਰ ਰਹੇ ਨੇ, ਆਪਾਂ ਨੂੰ ਬੜੀ ਜਲਦੀ ਆਪਣਾ ਸੁਪਨਾ ਸਾਕਾਰ ਹੋਏਗਾ।
ਠੀਕ ਹੈ।
ਠੀਕ ਹੈ।